ਨਵੀਂ ਨਹਿਰ ਵਾਲਾ ਜਿਹੜਾ ਸੀ ਮਾਮਲਾ, ਉਹਦੇ ਵਿੱਚ ਹਰਿਆਣੇ ਨੇ ਆਪਦਾ ਇਤਰਾਜ਼ ਜਤਾਇਆ ਹੈ ਮਾਲਵਾ ਨਹਿਰ ਬਾਰੇ। ਕੀ ਮਸਲਾ ਹੈ ਜੀ ਇਹ ਨਹਿਰ ਨੂੰ, ਹਰਿਆਣੇ ਨੂੰ ਇਸ ਚੀਜ਼ ਦਾ ਕੀ ਇਤਰਾਜ਼ ਹੈ?
ਐਵੇਂ ਬਸ ਖਾਮ ਖਾ, ਤੂੰ ਕੌਣ ਹੈ, ਮੈਂ ਖਾਮ ਖਾ। ਕੁਝ ਬੰਦੇ ਹੁੰਦੇ ਆ
ਜੀ।
ਤਾਸ਼ ਖੇਡਦੇ ਹੋਗੇ ਤਾਂ ਉਹਨਾਂ ਵਿੱਚ ਆ ਜਾਣਾ, ਉਹ ਗੋਲਾ ਸੁੱਟ, ਗੋਲਾ ਸੁੱਟ, ਬੇਗੀ ਮਾਰ। ਜੇ ਕਿਤੇ ਤੁਸੀਂ ਆਪਦਾ ਸੁੱਖ ਦੁੱਖ ਕਰਨ ਡਏ ਆ, ਕਹਿੰਦਾ ਵਿੱਚ ਆ ਕੇ ਸਿਰਫ ਕੀ ਕਰਨ ਡਏ ਜੇ, ਮਤਲਬ ਕਿ ਉਹ ਕੌਣ, ਮੈਂ ਖਾਮ ਖਾ ਜੀ।
ਕੀ ਗੱਲ ਕਰਦੇ, ਸਹੀ ਗੱਲ ਜੀ।
ਤਾਂ ਕੁਝ ਖਾਮ ਖਾ ਵਾਲੇ ਵੀ ਹੁੰਦੇ ਆ। ਇਹ ਹਰਿਆਣਾ ਹੁਣ ਇਤਰਾਜ਼ ਕਰੀ ਜਾਂਦਾ, ਟ੍ਰਿਬਿਊਨ 'ਚ ਵੀ ਖਬਰ ਲੱਗੀ ਸੀ ਅੱਜ, ਮੇਰੇ ਖਿਆਲ ਦੇ ਨਾਲ ਇੱਕ ਦੋ ਹੋਰ ਅਖਬਾਰਾਂ 'ਚ ਲੱਗੀ ਆ ਕਿ ਜੀ ਇਹ ਤੇ ਇਤਰਾਜ਼ ਕਰੀ ਜਾਂਦੇ ਆ। ਗੱਲ ਇਹ ਆ ਜਨਾਬ ਕਿ ਹਰੀਕੇ ਤੋਂ ਨਹਿਰ ਨਿਕਲਣੀ ਆ, ਮੁਕਤਸਰ ਆਪਣੇ ਜ਼ਿਲ੍ਹੇ 'ਚ ਇੱਥੇ ਆ ਕੇ ਖਤਮ ਹੋ ਜਾਣੀ ਆ।
ਜੀ
ਇਤਰਾਜ਼ ਉਹ ਪੰਪ ਲਿਫਟ ਵਾਲੇ ਜਿਹੜੇ ਹੈਗੇ ਆ ਜਾਂ ਕੁਝ ਹੋਰ ਜ਼ਮੀਨ ਐਕਵਾਇਰ ਕਿੱਦਾਂ ਹੋਣੀ ਹੈ, ਕੀ ਹਿਸਾਬ ਕਿਤਾਬ ਆ, ਉਹ ਤਾਂ ਚਲੋ ਠੀਕ ਹੈ, ਸੁਣੇ ਜਾਣੇ ਚਾਹੀਦੇ ਆ ਕਿ ਕੋਈ ਕਿਸੇ ਨੂੰ ਬਈ ਕਿਸੇ ਕਿਸਮ ਦਾ ਕੋਈ ਘਾਟਾ ਨਾ ਹੋਵੇ ਪਾਣੀ ਅਤੇ ਅਦਕ ਦਾ, ਜਾਂ ਦੂਸਰੇ ਪਾਸੇ ਪਾਣੀ ਜਿਹੜਾ ਉਹ ਘਟੇ ਨਾ, ਇਹ ਚੀਜ਼ਾਂ ਤਾਂ ਆਪਾਂ ਸੋਚ ਸਕਦੇ।
ਜੀ, ਬਿਲਕੁਲ ਬਿਲਕੁਲ।
ਇਹ ਉਹ ਕਹਿੰਦੇ ਜੀ ਅੰਤਰਰਾਜੀ ਮਾਮਲਾ, ਮੈਨੂੰ ਤੇ ਲੱਗਿਆ ਨਹੀਂ ਕਿ ਅੰਤਰਰਾਜੀ ਕਿੱਥੋਂ ਮਾਮਲਾ ਹੋ ਗਿਆ।
ਆਪਾਂ ਤਾਂ ਇੱਧਰੋਂ ਵੇਖੀਏ ਤਾਂ ਇੱਧਰੋਂ ਵੀ ਰਾਜ ਦੂਰ ਪੈਂਦਾ ਹੈ ਜੀ।
ਹਰੀਕੇ ਹੈਡ ਉੱਥੇ ਆ, ਰਾਜਸਥਾਨ ਕੋਈ ਇਤਰਾਜ਼ ਨਹੀਂ ਕਰ ਰਿਹਾ। ਰਾਜਸਥਾਨ ਤੇ ਜਿਹੜੀ ਇਹ 1380 ਕਿੱਲਾ ਜ਼ਮੀਨ ਜਿਹੜੀ ਹੋਣੀ ਆ ਅਕਵਾਇਰ, ਉਹਦੇ ਵਿੱਚ ਮੈਨੂੰ ਲੱਗਦਾ ਕਿ ਉਹ ਇੱਕ ਹਿੱਸਾ ਉਹਨਾਂ ਦਾ ਆ।
ਜੀ।
ਤੇ ਸਮਝ ਤੋਂ ਪਰੇ ਦੀ ਗੱਲ ਆ ਕਿ ਕੀ ਕਮਲ ਮਾਰਨ ਡਏ ਆ। ਬਾਕੀ ਹੁਣ ਪਤਾ ਲੱਗੇਗਾ ਪੰਜਾਬ ਆਪਣਾ ਜਵਾਬ ਕਿਸ ਤਰ੍ਹਾਂ ਦਾ ਦਾਖਲ ਕਰਦਾ। ਗੱਲ ਇਹ ਆ ਕਿ ਪੰਜਾਬ ਦਾ ਤਰਕ ਜਿਹੜਾ ਹੈ ਉਹ ਕੁਝ ਇਸ ਤਰ੍ਹਾਂ ਦਾ ਹੈ ਕਿ ਦੇਖੋ ਪਿਛਲੇ ਵਾਰੀ ਕੀ ਹੋਇਆ ਕਿ ਰਾਜਸਥਾਨ ਕਹਿੰਦਾ ਕਿ ਸਾਨੂੰ 2000 ਕਿਊਸੈਕ ਤੋਂ ਵੱਧ ਪਾਣੀ ਨਹੀਂ ਚਾਹੀਦਾ ਜਦੋਂ ਹੜ੍ਹ ਆਏ।
ਬਿਲਕੁਲ ਜੀ। ਹੂੰ ਹੂੰ
ਹਰਿਆਣਾ ਕਹਿੰਦਾ ਕਿ ਸਾਨੂੰ ਇੰਨਾ ਕੁ ਚਾਹੀਦਾ।
ਜੀ।
ਉਹ ਕਹਿੰਦੇ ਵੀ ਅਸੀਂ ਉਸ ਪਾਣੀ ਨੂੰ ਕਿੱਧਰ ਲਿਜਾਈਏ ਦੱਸੋ। ਤਾਂ ਇਹਦਾ ਮਤਲਬ ਕਿ ਸੀਜ਼ਨਲ ਜੀ ਨਹਿਰ ਬਣੇਗੀ ਫਿਰ, ਕਿ ਜਦੋਂ ਉਹ ਜੀ ਜਦੋਂ ਇੱਧਰ ਨੂੰ ਫਿਰ ਉਹ ਇਹੀ ਆ।
ਆਓ ਲੋੜ ਹੈ ਉਦੋਂ ਆ ਗਿਆ ਤੇ
ਇਹ ਕਹਿੰਦੇ ਤੀਜਾ ਫੀਡਰ ਕੱਢ ਰਹੇ ਨੇ।
ਜੀ।
ਪਹਿਲਾਂ ਹੀ ਬਿਆਸ ਤੇ ਰਾਵੀ ਦਾ ਇਹ ਪਾਣੀ ਜਿਹੜਾ ਹੈ ਉਹ ਵੱਧ ਇਸਤੇਮਾਲ ਕਰਦੇ ਆ, ਕੁਝ ਪਾਕਿਸਤਾਨ ਨੂੰ ਚਲੇ ਜਾਂਦਾ ਹੈ।
ਜੀ।
ਤਾਂ ਗੱਲ ਇਹ ਆ ਕਿ ਤੀਸਰਾ ਫੀਡਰ ਕੱਢਣ ਨੂੰ ਫਿਰਦੇ ਆ, ਅੰਤਰਰਾਜੀ ਮਾਮਲਾ, ਉਹ ਅੰਤਰਰਾਜੀ ਬਣਾਈ ਜਾਂਦੇ ਆ।
ਹੂੰ
ਇਹ ਕਹਿੰਦੇ ਆ ਕਿ ਬਈ ਅੰਤਰਰਾਜੀ ਕਿੱਥੋਂ ਹੋ ਗਿਆ ਯਾਰ, ਸਾਨੂੰ ਦੱਸ ਤੇ ਦਿਓ।
ਹੂੰ
ਸਾਡਾ ਉੱਥੇ ਜਿਹੜਾ ਭਾਈਵਾਲ ਆ ਉਹ ਰਾਜਸਥਾਨ ਆ, ਰਾਜਸਥਾਨ ਕੋਈ ਗੱਲ ਨਹੀਂ ਕਰ ਰਿਹਾ, ਉਹ ਉਲਟਾ ਪੈਲੀ ਵੀ ਦੇਣ ਡਿਆ ਸਾਨੂੰ।
ਹੂੰ ਜੀ ਜੀ।
ਤਾਂ ਇਹ ਆਪਦਾ ਤਰਕ ਦੇ ਰਿਹਾ ਕਿ ਬਈ ਜਿਹੜਾ ਪਾਣੀ ਸਾਡੇ ਕੋਲ ਬਹੁਤ ਜ਼ਿਆਦਾ ਹੋ ਜਾਂਦਾ ਹੈ, ਜਦੋਂ ਰਾਜਸਥਾਨ ਮਨਾ ਕਰ ਦਿੰਦਾ ਕਿ ਸਾਨੂੰ ਇਹਦੋਂ ਵੱਧ ਦੀ ਜ਼ਰੂਰਤ ਨਹੀਂ ਹੈ, ਤੁਸੀਂ ਆਪ ਹੱਥ ਖੜੇ ਕਰ ਜਾਂਦੇ ਹੋ, ਤਾਂ ਸਾਡੇ ਕੋਲ ਇੱਕ ਨਹਿਰ ਹੋਏਗੀ, ਅਸੀਂ ਪਾਣੀ ਇੱਧਰ ਨੂੰ ਭੇਜ ਦਿਆਂਗੇ।
ਹੂੰ ਜੀ। ਹੂੰ ਹੂੰ
ਤਾਂ ਬਾਕੀ 8-9 ਮਹੀਨੇ ਉਹ ਨਹਿਰ 'ਚ 2000 ਕਿਊਸੈਕ ਪਾਣੀ ਕਿੱਥੋਂ ਆਉਣਾ, ਇਹ ਵੀ ਇੱਕ ਬੜਾ ਵੱਡਾ ਸਵਾਲ ਆ ਨਾ। ਇਹ ਵੀ ਇੱਕ ਵੱਡਾ ਸਵਾਲ ਆ ਕਿ ਸਰਹੰਦ ਵਾਲੇ ਚੋਂ ਘਟਾਓਗੇ, ਇੰਦਰਾ ਗਾਂਧੀ ਕੈਨਾਲ ਚੋਂ ਘਟਾਓਗੇ, ਜਾਂ ਪਿੱਛੋਂ ਵਧਾ ਕੇ ਲਿਆਓਗੇ ਗਲੇਸ਼ੀਅਰ ਤੋਂ 2000 ਕਿਊਸੈਕ, ਕਿਉਂਕਿ 12 ਮਹੀਨੇ ਚਲਾਓਗੇ ਤੇ ਤਦ ਹੀ ਆ ਨਾ।
ਬਿਲਕੁਲ ਬਿਲਕੁਲ। ਮਾਮਲਾ ਉਹ ਤਾਂ ਜੀ, ਸਹੀ ਗੱਲ ਹੈ, ਤਦ ਹੀ ਹੈ। ਬਿਲਕੁਲ ਬਿਲਕੁਲ
ਇਹ ਵੀ ਇੱਕ ਸਵਾਲ ਹੈਗੇ ਨੇ, ਪਰ ਹਰਿਆਣਾ ਹਾਲ ਦੀ ਘੜੀ ਖਾਮਖਾ ਬਣ ਗਿਆ।
ਜੀ। ਉਹ ਕਈ ਵਾਰੀ ਹੁੰਦਾ ਹੈ ਕਿ ਚਲੋ ਕੋਈ ਨਾ ਕੋਈ ਚਰਚਾ ਛਿੜੀ ਰਵੇ, ਕਹਿੰਦੇ ਸੰਬੰਧ ਵਧੀਆ ਬਣੇ ਰਹਿਣਗੇ ਦੋਨਾਂ ਦੇਸ਼ਾਂ, ਗੱਲਬਾਤ ਹੁੰਦੀ ਰਹਿਣੀ ਦੋਨਾਂ ਪ੍ਰਾਂਤਾਂ ਦੇ ਵਿੱਚ।
ਚਲੋ ਜੀ ਜੀ,
ਮਿੰਟੂ ਜੀ, ਬੱਲਾ ਲੰਬਰਦਾਰ ਜੀ ਇੱਕ ਇਨਫੋਰਮੇਸ਼ਨ ਦੇ ਰਹੇ, ਕਹਿੰਦੇ ਫਿਰੋਜ਼ਪੁਰ ਦੇ ਵਿੱਚ ਅੱਜ ਕੋਈ ਵਾਕਾ ਹੋਇਆ, ਇੱਕ ਕੁੜੀ ਦੋ ਮੁੰਡੇ ਮਾਰੇ ਗਏ, ਕਹਿੰਦੇ ਅਸਲਾ ਇੰਨਾ ਕਿੱਥੋਂ ਆ ਰਿਹਾ?
ਉੱਥੇ ਜਨਾਬ ਇੱਕ ਨਾ ਗੁਰਦੁਆਰੇ ਦੇ ਬਾਹਰ-ਬਾਹਰ ਆ ਹੁਣੇ ਜਦੋਂ ਅਸੀਂ ਪ੍ਰੋਗਰਾਮ ਨੂੰ ਆਈ ਜਾਂਦੇ ਸੀ, ਖਬਰ ਆਉਣ ਡਈ ਸੀ ਕਿ ਉੱਥੇ ਇੱਕ ਗੁਰਦੁਆਰੇ ਦੇ ਬਾਹਰ-ਬਾਹਰ ਕਾਰ ਰੋਕੀ ਗਈ ਆ ਬਾਈਕ ਸੁੱਟ ਕੇ।
ਜੀ।
ਉਸ ਤੋਂ ਬਾਅਦ ਬੜੀ ਤਕੜੀ ਫਾਇਰਿੰਗ ਕੀਤੀ ਗਈ ਆ, ਜਿਹਦੇ 'ਚ ਇੱਕ ਔਰਤ ਉੱਥੇ ਹੀ ਮਰ ਗਈ ਸੀ, ਦੋ ਬੰਦੇ ਹਸਪਤਾਲ ਪਹੁੰਚਾ ਕੇ ਜਦੋਂ ਇਲਾਜ ਸ਼ੁਰੂ ਕਰਵਾਇਆ ਗਿਆ ਤੇ ਉੱਥੇ ਮਰ ਗਏ ਨੇ।
ਜੀ।
ਯਾਨੀ ਤਿੰਨ ਦੀ ਡੈਥ ਹੋ ਚੁੱਕੀ ਆ। ਮੁੱਢਲੇ ਤੌਰ ਤੇ ਜਿੰਨੀ ਕੁ ਜਾਣਕਾਰੀ ਉਦੋਂ ਹਾਸਲ ਕੀਤੀ ਆ, ਇਹ ਆ ਕਿ ਉਹਨਾਂ ਚੋਂ ਇੱਕ ਮੁੰਡਾ ਜਿਹੜਾ ਉਹਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਤੇ ਪਿਛਲੇ ਦਿਨੀ ਚੰਡੀਗੜ੍ਹ ਦੇ ਨੇੜੇ ਵੀ ਉਹਦੇ ਤੇ ਹਮਲਾ ਹੋਇਆ ਸੀਗਾ।
ਜੀ, ਜੀ।
ਤਾਂ ਹਾਲ ਫਿਲਹਾਲ ਆਪਾਂ ਕਿਸੇ ਗੱਲ ਤੇ ਕੋਈ ਜ਼ਿਆਦਾ ਤੁੱਕੇਮਾਰੀ ਨਾ ਕਰਦਿਆਂ ਇੰਨੀ ਕੋਈ ਇਨਫੋਰਮੇਸ਼ਨ ਤੇ ਮਹਦੂਦ ਰਹਿ ਸਕਦੇ ਹਾਂ ਕਿ ਮਾਮਲਾ ਹੋ ਸਕਦਾ ਕਿ ਦੁਸ਼ਮਣੀ ਦਾ ਹੋਵੇ।
ਜੀ।
ਉਹ ਦੁਸ਼ਮਣੀ ਕਿਉਂ ਆ, ਕਾਹਤੋਂ ਆ, ਮੈਨੂੰ ਨਹੀਂ ਪਤਾ, ਪਰ ਗੱਲ ਇਹ ਹੈ ਕਿ ਆਮ ਤੌਰ ਤੇ ਅੱਗੇ ਬਦਮਾਸ਼ਾਂ ਦੀਆਂ ਦੁਸ਼ਮਣੀਆਂ ਹੁੰਦੀਆਂ ਸੀ ਜਾਂ ਇਦਾਂ ਗਰੁੱਪ ਝਗੜਦੇ ਸਨ, ਉਹਦੇ 'ਚ ਘਰ ਵਾਲਿਆਂ ਨੂੰ ਟਾਰਗੇਟ ਨਹੀਂ ਸੀ ਕੀਤਾ ਜਾਂਦਾ।
ਜੀ,
ਯਾਨੀ ਤਗੜੀ ਦੁਸ਼ਮਣੀ 'ਚ ਹੁੰਦਾ ਸੀ ਵੀ ਸਿੱਧਮ ਸਿੱਧਾ ਵੇਖੋ, ਗਰੁੱਪ ਗਰੁੱਪ ਵੇਖਣ, ਬੰਦਾ ਬੰਦਾ ਜੋ ਜ਼ਾਤੀ ਤੌਰ ਤੇ ਦੁਸ਼ਮਣੀ ਹੈ।
ਬਿਲਕੁਲ ਸਿੱਧਮ ਸਿੱਧਾ, ਬਿਲਕੁਲ। ਜਿਹਦੇ ਨਾਲ ਦੁਸ਼ਮਣੀ ਹੈ ਜੀ।
ਤੇ ਗੈਂਗਸਟਰਾਂ ਦਾ ਵੀ ਪਹਿਲਾਂ ਪਹਿਲ ਇਸ ਤਰ੍ਹਾਂ ਦਾ ਸੀਗਾ। ਜਦੋਂ ਗੈਂਗਿਜ਼ਮ, ਮੈਂ ਹਮੇਸ਼ਾ ਇਸ ਨੂੰ ਦੋ ਪਾਰਟ 'ਚ ਡਿਵਾਈਡ ਕਰਦਾ ਹੁੰਦਾ, ਲੰਮੀ ਚੌੜੀ ਬਹਿਸ ਆ।
ਹਾਂਜੀ ਹਾਂਜੀ।
ਤਾਂ ਜਿਹੜਾ ਇਹ ਦੂਸਰੇ ਫੇਜ਼ ਦਾ ਗੈਂਗਸਟਰਵਾਦ ਹੈ ਰੌਕੀ ਦੀ ਰਿਹਾਈ ਤੋਂ ਬਾਅਦ ਵਾਲਾ, ਇਹਦੇ ਵਿੱਚ ਵੀ ਮੁੱਢਲੇ ਸਾਲਾਂ 'ਚ ਤੁਹਾਨੂੰ ਕਿਤੇ ਵੀ ਇਸ ਤਰ੍ਹਾਂ ਦੀ ਘਟਨਾ ਦਿਖਾਈ ਨਹੀਂ ਦੇਵੇਗੀ।
ਜੀ, ਹੂੰ ਹੂੰ
ਹੁਣ ਇਹ ਚੀਜ਼ਾਂ ਹੋਣ ਲੱਗ ਪਈਆਂ, ਪਰਿਵਾਰਕ ਮੈਂਬਰ ਵੀ ਨਿਸ਼ਾਨੇ ਤੇ ਆਉਣ ਲੱਗ ਪਏ ਨੇ।
ਜੀ, ਨਿਸ਼ਾਨੇ ਤੇ ਆਏ, ਕਈ ਘਟਨਾਵਾਂ ਵੇਖ ਲਈਆਂ ਆਪਾਂ ਸਮੇਂ 'ਚ ਹੀ।
ਬਿਲਕੁਲ ਬਿਲਕੁਲ ਬਿਲਕੁਲ, ਇਹ ਆ ਰਹੀਆਂ ਸਾਡੇ ਸਾਹਮਣੇ ਘਟਨਾਵਾਂ ਆ ਰਹੀਆਂ ਨੇ।
ਜੀ।